ਜਗਤ ਉਤਪੱਤੀ ਬਾਰੇ ਭਾਈ ਗੁਰਦਾਸ ਜੀ ਕੀ ਲਿਖਦੇ ਨੇ? ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੀ ਦੂਜੀ ਪੌੜੀ ਦੇ ਵਿੱਚ ਫਰਮਾਉਂਦੇ ਨੇ, ਪ੍ਰਥਮੈ ਸਾਸ ਨਾ ਮਾਸਨ ਅੰਧ ਧੁੰਦ, ਕਛ ਖਬਰ ਨਾ ਪਾਈ, ਰਕਤ ਬਿੰਦ ਕੀ ਦੇਹ ਰਚ, ਪਾਂਚ ਤਤ ਕੀ ਜੜਤ ਜੜਾਈ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ, ਪੰਚਮ ਵਿੱਚ ਆਕਾਸ਼ ਕਰ, ਕਰਤਾ ਛਟਮ ਅਦਿਸ਼ਟ ਸਮਾਈ। ਪੰਚ ਤਤ ਪੰਚੀਸ ਗੁਣ, ਛਤਰ ਮਿੱਤਰ ਮਿਲ ਦੇਹ ਬਣਾਈ, ਖਾਣੀ ਬਾਣੀ ਚਲਿਤ ਕਰ, ਆਵਾ ਗੌਣ ਚਰਿੱਤਰ ਦਿਖਾਈ, ਚੌਰਾਸੀ ਲੱਖ ਜੋਨ ਉਪਾਈ। ਯਾਨੀ ਕਿ ਪਹਿਲੇ ਪਹਿਲ ਜਦੋਂ ਸਾਸ ਮਾਸ ਕੁਝ ਵੀ ਨਹੀਂ ਸੀ, ਉਸ ਸਮੇਂ ਅੰਧ ਧੁੰਦ ਯਾਨੀ ਕਿ ਘੁੱਪ ਹਨੇਰਾ ਸੀ, ਕੁਝ ਸੋਝੀ ਨਹੀਂ ਸੀ ਪੈਂਦੀ। ਮਾਂ-ਬਾਪ ਦੇ ਰਕਤ ਬਿੰਦ ਤੋਂ ਉਸ ਪਰਮਾਤਮਾ ਨੇ ਪੰਜ ਤੱਤਾਂ ਦਾ ਜੜਾਓ ਜੋੜ ਦਿੱਤਾ। ਹਵਾ, ਪਾਣੀ, ਅੱਗ ਤੇ ਚੌਥਾ ਤੱਤ ਧਰਤੀ ਮੇਲ ਦਿੱਤੀ ਤੇ ਪੰਜਵਾਂ ਆਕਾਸ਼ ਕਰਕੇ ਛੇਵਾਂ ਪਰਮਾਤਮਾ ਆਪ ਹਿਰਦੇ ਦੇ ਵਿੱਚ ਗੁਪਤ ਰੂਪ ਹੋ ਕੇ ਆ ਟਿਕਿਆ। ਪਰਮਾਤਮਾ ਨੇ ਪੰਜ ਤੱਤ ਤੇ ਪੱਚੀ ਪ੍ਰਕਿਰਤੀਆਂ ਜੋ ਆਪਸ ਵਿੱਚ ਸ਼ਤਰੂ ਸਨ, ਇਹਨਾਂ ਨੂੰ ਮੇਲ ਕੇ ਦੇਹ ਬਣਾ ਦਿੱਤੀ। ਇਹ ਪੱਚੀ ਪ੍ਰਕਿਰਤੀਆਂ ਪੰਜ ਤੱਤਾਂ ਤੋਂ ਹੀ ਬਣੀਆਂ ਨੇ, ਜਿਨ੍ਹਾਂ ਨੂੰ ਮਹਾਨ ਕੋਸ਼ ਦੇ ਵਿੱਚ ਪੰਚ ਵੰਸ਼ਿਤ ਕਰਕੇ ਲਿਖਿਆ ਮਿਲਦਾ ਹੈ। ਚਾਰ ਖਾਣੀਆਂ ਅੰਡਜ, ਜੇਰਜ, ਸੇਤਜ ਤੇ ਉਤਭੁਜ, ਜੀਵਾਂ ਦੇ ਪੈਦਾ ਹੋਣ ਦੇ ਚਾਰ ਤਰੀਕੇ ਬਣਾ ਦਿੱਤੇ ਤੇ ਇਸ ਤਰ੍ਹਾਂ ਪਰਮਾਤਮਾ ਨੇ ਚੁਰਾਸੀ ਲੱਖ ਜੂਨਾਂ ਰਚ ਦਿੱਤੀਆਂ।